Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਨਿੱਜੀ ਜਾਣਕਾਰੀ ਚੋਰੀ ਕਰਨ ਦੇ ਦੋਸ਼ ਹੇਠ ਰਾਇਲ ਬੈਂਕ ਆਫ Canada ਦੇ 23 ਸਾਲਾ ਮੁਲਾਜ਼ਮ ਨੂੰ ਗ੍ਰਿਫਤਾਰ ਕੀਤੇ ਜਾਣ ਦੀ ਰਿਪੋਰਟ ਸਾਹਮਣੇ ਆ ਰਹੀ ਹੈ। ਆਰਸੀਐਮਪੀ ਨੇ ਦੱਸਿਆ ਕਿ ਓਟਾਵਾ ਦੇ ਇਬਰਾਹਿਮ ਅਲ ਹਕੀਮ ਨੂੰ ਜੁਲਾਈ ਦੇ ਵਿੱਚ ਗ੍ਰਿਫਤਾਰ ਕਰਦਿਆਂ $5000 ਤੋਂ ਵੱਧ ਰਕਮ ਦੇ ਫਰਾਡ, ਅਣਅਧਿਕਾਰਤ ਤਰੀਕੇ ਦੇ ਨਾਲ ਕੰਪਿਊਟਰ ਦੀ ਵਰਤੋਂ, ਪਛਾਣ ਚੋਰੀ ਅਤੇ ਪਛਾਣ ਦੇ ਨਾਲ ਸੰਬੰਧਿਤ ਜਾਣਕਾਰੀ ਵੇਚਣ ਦੇ ਦੋਸ਼ ਆਇਦ ਕੀਤੇ ਗਏ ਨੇ। ਮੀਡੀਆ ਰਿਪੋਰਟ ਦੇ ਮੁਤਾਬਕ ਇਬਰਾਹਿਮ ਅਲ ਹਕੀਮ ਵੱਲੋਂ ਕਥਿਤ ਤੌਰ ਤੇ ਆਰਬੀਸੀ ਦੀਆਂ IT ਸੇਵਾਵਾਂ ਦੀ ਵਰਤੋਂ ਅਪਰਾਧਕ ਸਰਗਰਮੀਆਂ ਵਾਸਤੇ ਕੀਤੀ ਗਈ, ਜਿਨ੍ਹਾਂ ਦੇ ਵਿੱਚ ਅਣਅਧਿਕਾਰਤ ਤਰੀਕੇ ਦੇ ਨਾਲ ਕਈ ਬੈਂਕ ਪ੍ਰੋਫਾਈਲਸ ਤੱਕ ਪਹੁੰਚ ਸਥਾਪਿਤ ਕਰਨੀ ਅਤੇ ਫਰਾਡ ਸ਼ਾਮਲ ਨੇ। ਗ੍ਰਿਫਤਾਰੀ ਤੇ ਮਗਰੋਂ ਇਬਰਾਹਿਮ ਨੂੰ ਜ਼ਮਾਨਤ ਉੱਤੇ ਰਿਹਾ ਕਰ ਦਿੱਤਾ ਗਿਆ। ਉਧਰ ਆਰਬੀਸੀ ਦੀ ਤਰਜਮਾਨ ਸ਼ੈਰਿਲ ਬ੍ਰੇਨ ਨੇ ਦੱਸਿਆ ਕਿ ਬੈਂਕ ਵੱਲੋਂ ਆਪਣੇ ਪੱਧਰ ਤੇ ਕੀਤੀ ਪੜਤਾਲ ਦੌਰਾਨ ਸਿਸਟਮ ਤੱਕ ਅਣਅਧਿਕਾਰਤ ਪਹੁੰਚ ਬਾਰੇ ਪਤਾ ਲੱਗਾ ਤਾਂ ਤੁਰੰਤ ਕਾਰਵਾਈ ਕੀਤੀ ਗਈ। ਸ਼ੈਰਿਲ ਮੁਤਾਬਕ ਇਬਰਾਹਿਮ ਨੂੰ ਬੈਂਕ ਦੇ ਵਿੱਚੋਂ ਬਰਖਾਸਤ।